ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਕਮਲ ਵੀਰ ਕੋਲ। ਅੱਜ ਤੁਹਾਨੂੰ ਚਾਰ ਪੰਜ ਵਹਿੜਾਂ ਦਿਖਾਵਾਂਗੇ ਟੌਪ ਦੀਆਂ, ਚੰਗੇ ਰਿਕਾਰਡ ਵਾਲੀਆਂ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਕਰਨ ਵੀਰੇ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬਾ ਦੀਪ ਸਿੰਘ ਦੀ ਜੀ, ਕਿਰਪਾ ਜੀ।
ਕਿਰਪਾ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ।
ਹੋਰ ਵੀਰੇ ਕਿੱਦਾਂ ਫਿਰ, ਵੇਚ ਗਿਆ ਮਾਲ?
ਬਸ ਹਾਂਜੀ ਹਾਂਜੀ, ਵਿਕੀ ਜਾਂਦਾ ਮਾਲ ਨਾਲ ਨਾਲ ਵਿਕੀ ਜਾਂਦਾ ਸਾਫ ਸੁਥਰਾ।
ਚਲੋ ਵੀਰ ਜੀ, ਮਾਲ ਸਾਫ ਸੁਥਰਾ ਨਾਲੇ ਰੇਟ 'ਚ
ਹਾਂਜੀ, ਰੰਗ ਵੀ ਡੱਬੇ, ਵੱਛੀਆਂ ਚੰਗੀਆਂ ਠੰਡੀਆਂ ਧੀਰੀਆਂ ਹਨਾ।
ਆ ਚਮਕ ਵਾਲੀਆਂ ਥੱਬੇ ਲਾਈ ਫੈਂਡੀਆਂ ਤੇ।
ਆ ਕੋਈ ਵੱਛੀਆਂ ਤਿਆਰ ਤੁਰ ਨਹੀਂ ਕੀਤੀਆਂ ਹਲੇ, ਮਤਲਬ ਕੋਈ ਸ਼ੈਂਪੂ ਸ਼ਾਂਪੂ ਨਹੀਂ ਮਾਰਿਆ ਇਹਨਾਂ ਨੂੰ ਹਨਾ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਜੀ।
ਤੇ ਵੇਖੋ ਕਿਦਾਂ ਬਣੀਆਂ ਬੁਣੀਆਂ ਵੱਛੀਆਂ, ਵੱਡੀ ਕੱਦ ਵੇਖਿਓ, ਮੋਢੇ ਮੋਢੇ ਹੁੰਦਾ ਹੋਊਗਾ।
ਸਹੀ ਗੱਲ ਆ ਵੀਰੇ, ਕੱਦ ਹੀ ਵੀਰ ਬੜਾ ਤੇ।
ਦੂਜੇ ਸੂਏ ਵੈੜ, ਕੱਦ ਮੋਢੇ ਮੋਢੇ ਵੇ ਲੁਕ ਜਾਂਦਾ ਬੰਦਾ ਮਗਰ ਹੈਂ।
ਸਹੀ ਗੱਲ ਆਉਂਦਾ ਆਉਂਦਾ ਵੀਰੇ, ਸਹੀ ਗੱਲ ਹੈ ਵੀਰੇ।
ਤੇ ਫਾਰਮ ਚੋਂ ਲਈ ਜੀ।
ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਕਮਲਜੀਤ ਸਿੰਘ ਆ, ਪਿੰਡ ਮੇਰਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ, ਠੀਕ ਆ ਜੀ,
ਆਪਣੇ ਕੋਲ ਅੱਜ ਤਿੰਨ ਤੋਂ ਦੋ ਪੰਜ ਪਸ਼ੂ ਨਾ ਬਹੁਤ ਚੋਟੀ ਦੇ ਨੇ, ਉਹ ਵੀ ਦੁੱਧ ਵੀ ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਵਿੱਚ ਵੱਛੀਆਂ ਹੈਗੀਆਂ।
ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ ਹਾਂਜੀ, ਬੜੀਆਂ ਚੰਗੀਆਂ।
ਕਰੀਏ ਫਿਰ ਸ਼ੁਰੂ, ਵੱਡੀ ਵੈੜ ਤੋਂ ਕਰਨਾ ਹੈ।
ਜ਼ਰੂਰ ਜੀ, ਵੱਡੀ ਤੋਂ ਕਰ ਲਓ।
ਇਹ ਵੀਰੇ ਸੂਈ ਫਿਰ ਹਨਾ, ਮਗਰ ਵੀਰੇ ਕੀ ਆ ਗਿਆ?
ਸੂਈ ਵੀਰ ਜੀ ਆ ਵੀਰ ਜੀ ਮਗਰ ਵੱਛਾ ਜੇ, ਵੱਛਾ ਗਾਈ ਗਾਈ ਦੇ ਹਿਸਾਬ ਨਾਲ ਹੀ ਆ, ਗਾਈ ਵੀ ਕਿਹੜੀ ਛੋਟੀ ਆ, ਗਾਈ ਗਾਈ ਵੀ ਵੇਖੋ ਕੱਦ ਕਿੱਥੇ ਲੈ ਗਈ ਆ।
ਪਰ ਵੀਰ ਜੀ ਵੱਛਾ ਵੇਖੋ ਨਾ, ਸੀਮਨ ਕਿੰਨੇ ਬੜਾ ਵਧੀਆ ਲਵਾਇਆ। ਸ- ਸਹੀ ਗੱਲ ਆ ਵੀਰੇ, ਕੱਦ ਬੜਾ ਵਾ। ਉਹ ਗੱਲ ਮੈਂ ਕ- ਹਾਂਜੀ
ਹੂੰ ਥਣ ਥੁਣ ਵਿਖਾ ਦਿਓ ਅੱਗੇ ਮਾਰ ਕੇ ਮਾੜਾ ਜਿਹਾ। ਤੇ ਚਵਾਈ ਜਿੱਦਾਂ ਮੋਟਰ, ਤੇ ਠੰਡੀ ਵੀ ਫੁੱਲ।
ਠੀਕ ਆ ਵੀਰੇ, ਵੇਖੋ ਥਣ ਥੁਣ, ਚੰਗੀ ਵੱਡੀ ਗਾਂ ਵਾ ਫੁੱਲ।
ਹਾਂ,
ਠੀਕ ਆ ਜੀ,
ਆਹ ਵੇਖਿਓ, ਮੈਂ ਬੱਚਾ ਨਹੀਂ ਲਾਇਆ ਓਦਾਂ, ਚੱਲ ਮਾਰ ਦੇਣਾ ਤਾਂ ਮਾਰ ਮਗਰ ਵੀ ਮੋਟਰ ਹੈ, ਮਗਰਲੇ ਥਾਣਾ ਵੀ ਵੇਖ ਲਾ, ਮੋਟਰ ਹੀ ਉਹ।
ਸੀਲ ਸਲੱਗ ਪੂਰੀ ਹੈ ਨਾ ਵੀਰੇ? ਹਾਂਜੀ ਹਾਂਜੀ, ਕੋਈ ਗੱਲ ਨਹੀਂ। ਸਹੀ ਗੱਲ ਆ ਵੀਰੇ। ਮੋਟਰ ਮੋਟਰ ਬਸ ਕਰੋ, ਥੱਲੇ ਨਾ ਮਾਰੋ। ਸਹੀ ਗੱਲ ਆ ਵੀਰੇ।
ਬੱਚਾ ਨਹੀਂ ਲਾਇਆ ਮੈਂ, ਪਸ਼ਮੀ ਨਹੀਂ ਅਜੇ, ਵੇਖ ਲਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਹਾਂ ਓਕੇ ਰਿਪੋਰਟ ਆ ਫੁੱਲ।
ਹਾਂਜੀ ਹਾਂਜੀ, ਖੋਲ ਦਿਓ, ਵੇਖੋ ਗਾਂ ਦਾ ਰਾ ਝਾੜੂ ਵੇਖੋ ਕਿੰਨੀ ਆ ਹੈ, ਮੂੰਹ ਨਹੀਂ ਪੁੱਟਣ ਡੀਆਂ ਤੂੜੀ ਤੋਂ ਵੀ।
ਬਾਕੀ ਕਰ ਖੋਲ ਦਿਓ। ਥੱਲਿਓਂ ਕਰਮ ਵਾਲੀ ਪੰਡਾ ਹੀ ਪਾਈ ਫਿਰ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਕਮਲ ਵੀਰ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੀ ਇਹਨੇ ਥੱਲੋਂ ਅਠਾਰਾਂ ਕਿਲੋ ਸੀ ਤੇ ਵੱਛੀ ਆਣ ਕੇ ਥੋੜਾ ਚਾਰ ਚੂਰ ਪਾਉਂਦੇ ਸੀ, ਤੇ ਹੁਣ ਇਹਦੇ ਕੋਲ ਪੰਦਰਾਂ ਜਾਂ ਸੋਲਾਂ ਕਿਲੋ ਦੁੱਧ ਹੋਊਗਾ।
ਠੀਕ ਆ ਜੀ। ਅੱਛਾ, ਪੰਦਰਾਂ ਸੋਲਾਂ ਕਿਲੋ ਦੁੱਧ ਆ।
ਹਾਂ, ਪਰ ਵੱਛਾ ਵੀ ਨਾਲੇ ਆ ਗਿਆ ਏ, ਉਹ ਵੀ ਨਾਲੇ ਤੁਰਿਆ ਜਾਂਦਾ ਜੀ।
ਠੀਕ। ਵੱਛਾ ਵੱਛਾ ਵੀ ਚੱਲ ਗਿਆ ਅੱਜ। ਠੀਕ ਆ ਜੀ। ਦੇਖੋ ਇਹ ਚੰਗੀ ਟੌਪ ਦੀ ਵਹਿੜ ਆ, ਫੁੱਲ ਕੱਦ ਵਜਨ ਵਾਲੀ, ਥੱਲਿਓਂ ਥੱਬੇ ਲਾਈ ਫਿੰਡੀ। ਆਜੋ ਲੈ ਆਓ। ਵੇਖੋ ਵੀਰੇ ਬਰੀਡ ਬਰੂਡ, ਲੈ ਜਾਓ ਲੈ ਜਾਓ। ਕਮਲ ਵੀਰ ਦੁੱਧ ਫਿਰ ਚੰਗਾ ਚਵਾਈ ਜਾਊ ਨਾ ਜੀ।
ਦੁੱਧ ਵੀ ਜੀ ਵੀਹ ਕਿਲੋ ਦੇ ਜਾਣਾ ਵੱਛੀ, ਜਦੋਂ ਜੀਜੂ ਲੱਗ ਗਈ ਨਾ ਫਾਰਮ ਚੋਂ ਆਈ ਵੱਛੀ, ਹਜੇ ਓਪਰਾਪਨ ਮਾੜਾ ਜਿਹਾ ਕਰਦੀ ਆ, ਤੇ ਇਹ ਦੁੱਧ ਨੇ ਵੀਹ ਕਿਲੋ ਚਵਾਈ ਜਾਣਾ।
ਸਹੀ ਗੱਲ ਆ, ਸਹੀ ਗੱਲ ਆ ਵੀਰੇ। ਠੀਕ ਆ ਜੀ।
ਹਾਂਜੀ ਹਾਂਜੀ, ਤੇ ਸੂਈ ਨੂੰ ਇਹਨੂੰ ਪੰਦਰਾਂ ਕੁ ਦਿਨ ਹੋਏ ਸੂਈ ਨੂੰ, ਵੀਹ ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਚੰਗੇ ਮਤਲਬ ਕਿ ਨਾਲੇ ਵੀਰ ਜੀ ਇਹਨੇ ਨੀ ਕੱਢਣਾ ਤੇ ਕਿਹਨੇ ਕਿਹਨੇ ਕੱਢਣਾ ਫਿਰ। ਬਿਲਕੁਲ ਵੀਰੇ ਬਿਲਕੁਲ, ਪੰਦਰਾਂ ਵੀਹ ਦਿਨ ਸੂਈ ਨੂੰ ਹੋਏ ਆ।
ਹਾਂਜੀ ਹਾਂਜੀ, ਵੇਖੋ
ਸਹੀ ਗੱਲ ਆ ਜੀ।
ਥਾਣੇ ਅਗਲੇ ਬੰਨੇ ਵਿਖਾ ਲਓ।
ਸਹੀ ਗੱਲ ਆ ਵੀਰੇ, ਐ ਓਕੇ ਰਿਪੋਰਟ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਕਮਲ ਵੀਰ, ਰੇਟ ਫਿਰ ਇਹਦਾ?
ਰੇਟ ਵੀ ਜੀ ਇਹੋ ਜਿਹੀ ਵੱਛੀ ਤੇ ਉਦੋਂ ਚਾਹੀਦੀ ਪਝੱਤਰ ਅੱਸੀ ਹਜ਼ਾਰ ਦੀ ਵਿਕਣੀ, ਪਚਾਸੀ ਦੀ ਵਿਕਣੀ ਚਾਹੀਦੀ।
ਇਹ ਤਾਂ ਗੱਲ ਹੈ ਵੀਰੇ, ਹੱਕ ਰੱਖਦੀ ਚਲੋ ਹਨਾ ਜੀ।
ਤੇ ਹਾਂਜੀ ਹਾਂਜੀ। ਵੱਛੀ ਬਿਲਕੁਲ ਛੋਟਾ ਜਿਹਾ ਮੁੱਲ ਕਰਨਾ, ਤੁਸੀਂ ਵੀ ਰਾੜ ਆਏ ਹੋਗੇ।
ਪਰ ਇਸ ਟਾਈਮ ਕਿੰਨੇ
ਵੱਛੀ ਦੇਣੀ ਜਿਹੜੀ ਨਾ ਸੱਠ ਹਜ਼ਾਰ ਦੀ ਦੇਣੀ ਬਸ।
ਸੱਠ ਹਜ਼ਾਰ ਦੀ?
ਹਾਂਜੀ।
ਲਓ, ਕਰਦੀਆਂ ਮਾਨਤਾਨ।
ਹੋਰ ਕਰਦੀ ਮਾਨ ਪਚਵੰਜਾ ਹੀ ਦੇ ਦਾਂਗੇ ਯਾਰ।
ਐਂਡ ਪਚਵੰਜਾ ਦੀ।
ਹਾਂ, ਤੁਸੀਂ ਬਾਕੀ ਜੇ ਕੋਈ ਛਡਾਉਣਾ ਛਡਾ ਲਿਓ, ਮਾਨ ਤਾਂ ਆਪਣਾ।
ਠੀਕ ਹੈ ਵੀਰੇ, ਛੱਡ ਦਈਏ ਫਿਰ ਰੁਪਈਆ ਹਜ਼ਾਰ ਹੀ।
ਦੋ ਹੀ ਛੱਡਣਾ ਤਰਵੰਜਾ ਹਜ਼ਾਰ।
ਲਓ ਜੀ, ਠੀਕ ਹੈ ਜੀ।
ਹਾਂ ਨਾ ਹੀ ਹੋਣੀ ਜੇ ਹੁਣ ਛੱਡਤੇ ਜੇ।
ਤਰਵੰਜਾ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ।
ਪੰਦਰਾਂ ਪਲੱਸ ਹੋਊਗਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਫਾਰਮ ਵਾਲੀ ਗਾਂ ਹੋਊਗੀ।
ਦੁੱਧ ਵੀ ਠੀਕ ਹੈ ਜੀ।
ਚਵਾਈ ਇੱਕ ਨੰਬਰ ਪੋਲੀ ਰੂਮ ਵਰਗੀ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਚਲੋ ਮਾਨ ਤਾਨ ਕਰ ਦਿਓ, ਕੋਈ ਭੈਣ ਭਰਾ ਦੂਰੋਂ ਚੱਲ ਜਾਓ।
ਕੋਈ ਨਹੀਂ ਕੋਈ ਨਹੀਂ।
ਆ ਵੀਰੇ ਦੂਜੇ ਨੰਬਰ ਤੇ ਇਹ ਵੀ ਸੂਈ ਆ ਜੀ?
ਇਹ ਵੀ ਸੂਈ ਹੈ।
ਠੀਕ ਹੈ ਵੀਰੇ, ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਹਨਾ?
ਇਹ ਵੈੜ ਨਾ ਨਹੀਂ ਨਹੀਂ, ਇਹ ਵੈੜ ਚਵਾਈ ਹੋਈ ਹੈ ਇਹਦੀ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਹੋਣਾ ਇਹਦੇ ਥੱਲੇ ਵੀ ਨੌ ਦਸ ਕਿਲੋ ਬੋਲਾ।
ਠੀਕ ਹੈ, ਨੌ ਦਸ ਕਿਲੋ ਬੋਲਾ।
ਨਾੜੂ ਤੇ ਵੱਛੀ ਆ ਮਗਰ। ਬੱਚਾ ਦਿਖਾਓ ਕਿੱਡਾ ਵਧੀਆ ਸੀਮਨ ਲੱਗਾ।
ਠੀਕ ਹੈ ਜੀ, ਮਗਰ ਮਗਰ ਵੱਛੀ ਆ ਚੰਗੇ ਟੌਪ ਦੀ।
ਹਾਂ, ਆ ਖੋਲ ਦੋ ਵੱਛੀ, ਬਸ ਤੋੜ ਕੇ ਵਿਖਾ ਦਿਓ।
ਖੋਲ ਦਿਓ।
ਚੌਗੀ ਆਪ ਵੀ, ਆਪ ਵੀ ਵੱਛੀ ਆ ਜੇ, ਬੱਚੀ ਆ।
ਅੱਛਾ ਜੀ। ਠੀਕ, ਹਾਂਜੀ ਹਾਂਜੀ। ਆ ਵੀ ਵੱਛੀ ਤੇ ਮਗ
ਅੱਜ ਨਾ ਪੱਠੇ ਪੁੱਠੇ ਥੋੜੇ ਹੈਨੀ ਆ ਤੇ ਗਾਵਾਂ ਰੱਜਦੀਆਂ ਨਹੀਂ ਉਹੋ ਜਿਹੀਆਂ, ਜਾਂ ਚਾਰ ਲੈ ਕੇ ਆਉਣਾ ਪੈਣਾ।
ਠੀਕ ਹੈ ਵੀਰੇ। ਆ ਗਾਂ ਨੂੰ ਚਾਹੀਦਾ ਖੁੱਲਾ ਹਨਾ ਨਾਲੇ।
ਹਾਂ, ਜਾਂ ਇਕੱਠੇ ਹੋਣ ਜਾਂ ਚਾਰ ਹੋਏ, ਦੋਵਾਂ 'ਚ ਇੱਕ ਚੀਜ਼ ਹੋਏ ਘੱਟੋ ਘੱਟ।
ਬਿਲਕੁਲ ਵੀਰੇ, ਬਿਲਕੁਲ ਜੀ। ਆਇਓ ਮੋੜ ਲਿਆਓ। ਵੇਖੋ ਯਾਰ, ਲੈ ਜਾਓ, ਲੈ ਜਾਓ। ਕਮਲ ਵੀਰ, ਫਿਰ ਦੁੱਧ ਚੰਗਾ ਹਨਾ ਵੀ ਚਵਾਈ ਜਾਊਗੀ।
ਹਾਂਜੀ ਹਾਂਜੀ ਵੀਰ ਜੀ, ਥੋੜਾ ਜਿਹਾ ਤੁਹਾਨੂੰ ਦੱਸਿਆ ਵੱਛੀ ਨਾ ਰਾਤ ਦੀ ਦਰਕਣ ਜੀ ਡਈ ਸੀ ਤੇ ਥੋੜਾ ਜਿਹਾ ਦੁੱਧ ਇਹਨੇ ਘਟਾਇਆ ਨਹੀਂ, ਦੁੱਧ ਇਸ ਲਈ ਗਿਆਰਾਂ ਬਾਰਾਂ ਕਿਲੋ ਸੀ।
ਬਾਕੀ ਬਰੀਡ ਬੜੀ ਆ ਹਾਂਜੀ। ਠੀਕ ਆ ਵੀਰੇ, ਠੀਕ ਆ ਜੀ।
ਤੇ ਬਾਕੀ ਹੁਣ ਤੂੜੀ ਤਾੜੀ ਖਾਊ ਆਪੇ ਹੋ ਸੈੱਟ।
ਐ ਟਾਈਮ ਫਿਰ ਵੀਰ ਜੀ ਜਿਹੜੀ ਆਪਾਂ ਦੇਣੀ ਆ।
ਨੌ ਕਿਲੋ ਦੁੱਧ ਆ ਇਹ ਵੇਲੇ ਤੇ ਤਾਜੀ ਸੂਈ ਆ, ਨਾੜੂ ਤੇ ਬੱਚਾ ਮੈਲਾ ਫੁੱਲ ਮਾਂਡੀ
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਆਹ ਮੈਂ ਮਾਰਦੀ ਆ
ਮੈਲਾ ਲੱਗਾ ਹੋਣਾ ਦੇਖੋ,
ਠੀਕ ਆ ਜੀ।
ਨਾਲ ਲੱਗਾ ਸਾਈ।
ਹਾਂਜੀ ਹਾਂਜੀ ਹਾਂਜੀ।
ਨਾਲ ਲੱਗਾ ਹੋਣਾ ਸ਼ਾਇਦ, ਮਗਰੋਂ ਵੀ ਲੱਗਾ, ਵੇਖੋ ਇੱਥੇ ਲੱਗਾ ਜੀ।
ਆਹੋ।
ਹਾਂਜੀ ਹਾਂਜੀ ਹਾਂਜੀ। ਮੈਲਾ ਮਾਰਦੀ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ।
ਦੁੱਧੋਂ ਚੱਲੂਗੀ ਹਲੇ ਤੇ ਖਾ ਪੀ ਕੇ ਹੋਰ ਵੱਛੀ।
ਆਹ ਚੱਲਣੀ ਆ, ਝਾੜੂ ਵੇਖੋ ਕਿਦਾਂ ਤੂੜੀ ਖਾਈ ਜਾਂਦੀ।
ਬਿਲਕੁਲ ਵੀਰੇ, ਬਿਲਕੁਲ। ਹਾਂ, ਫੁੱਲ ਜਿਹੜੀ ਪੂਰੀ ਚਾਰੂ, ਬਾਕੀ ਪਾਈ ਵੀ ਤੂੜੀ ਆ।
ਬੱਚਾ ਚੰਗਾ ਹੈ ਤੇ ਠੰਡੀ ਬੜੀ ਆ, ਕੋਈ ਰੱਸੀ ਰੁੱਸੀ ਲੋੜ ਨਹੀਂ, ਚਵਾਈ ਬੜੀ ਚੰਗੀ ਆ।
ਤੂੜੀ ਵੀ ਪਈ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਇਹਦਾ ਰੇਟ ਫਿਰ ਵੀਰ ਜੀ?
ਰੇਟ ਵੀਰੇ ਦਾ ਫਿਕਸ ਜਿਹਾ ਛੋਟਾ ਜਿਹਾ ਹੀ ਆ, ਮੁੱਲ ਇਹਦਾ ਪਚਵੰਜਾ ਕਰੀਏ, ਬਵੰਜਾ ਕਰੀਏ, ਪੰਜਾਹ ਦੇ ਦਈਏ ਵੱਛੀ।
ਕਰ ਦਈਏ ਮਾਨਤਾ ਨਾ।
ਬੜੀ ਵੱਛੀ ਚੰਗੀ ਹੈ, ਡੱਬੇ ਰੰਗ ਦੀ, ਕੱਦ ਕੁੱਦ ਫੁੱਲ ਹੈ।
ਵੱਛੀ ਤੇ ਵੀਰ ਜੀ ਬਹੁਤ। ਹਾਂਜੀ ਹਾਂਜੀ ਹਾਂਜੀ। ਪ੍ਰਿੰਟ ਵਾਲੀ ਵੱਛੀ ਚੰਗੀ।
ਤੁਸੀਂ ਕਰਾ ਲਓ ਬਾਕੀ ਮਾਨਤਾਨ ਜਿੰਨਾ ਕਰਾਉਣਾ।
ਆਪੇ ਹੀ ਕਰ ਦੋ ਵੀਰ ਜੀ, ਅਸੀਂ ਨਹੀਂ ਅੱਜ ਬੋਲਣਾ।
ਦੋ ਹਜ਼ਾਰ ਛੱਡ ਦਈਏ।
ਦੋ ਹਜ਼ਾਰ ਹੀ ਚਲੋ ਠੀਕ ਆ ਵੀਰ ਜੀ, ਜਾਣ ਦਿਓ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਭੈਣ ਭਰਾ ਫੋਨ ਕਰੇ, ਕਰ ਦਿਓ ਮਾਨਤਾਨ।
ਹੋਰ ਹਜ਼ਾਰ ਛੱਡਾਂ, ਸੰਤਾਲੀ ਹਜ਼ਾਰ ਦੀ ਯਾਰ, ਸੰਤਾਲੀ ਹਜ਼ਾਰ ਦੀ ਇਦਾਂ ਦੀ ਵੱਛੀ ਕੋਈ ਲੈ ਵੇਖ ਲੈ, ਕੋਈ ਲੈ ਕੇ।
ਲਓ ਜੀ, ਸੰਤਾਲੀ ਹਜ਼ਾਰ ਦੀ। ਸਹੀ ਗੱਲ ਹੈ, ਸਹੀ ਗੱਲ ਆ ਵੀਰੇ।
ਨਾੜੂ ਤੇ ਬੱਚਾ ਜੇ ਮੈਲਾ ਸੌ ਪਰਸੈਂਟ ਮਾਰੂਗੀ, ਕੋਈ ਤੁਹਾਨੂੰ ਹਾਂ ਮੈਲਾ ਮਾਰੂਗੀ ਘਰ ਜਾ ਕੇ ਤੁਹਾਡੇ ਤੇ ਮਗਰ ਵੀ ਵੱਛੀ ਜੇ।
ਮਗਰ ਹੀ ਵਛੀ ਆ ਨਾ ਜੀ। ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਕਮਲ ਵੀਰ, ਆਹ ਵੈੜ ਆ ਜਿਹੜੀ
ਵੈੜ ਵੇਖੋ ਕੀ ਕਹਿੰਦੇ ਹੈ, ਐਰ ਸ਼ਹਿਰ ਵੈੜ ਕਿ ਨਹੀਂ ਲਾਲ ਡੱਬੀ, ਬਹੁਤ ਬਹੁਤ ਚੰਗੀ ਵੈੜ ਆ।
ਵੈੜ ਤੇ ਸਹੀ ਗੱਲ ਆ ਵੀਰ, ਐਰ ਸ਼ਹਿਰ ਵੈੜ ਆ। ਤੋਰਿਓ ਖੋਲ ਕੇ ਜੀ ਇਹਨੂੰ।
ਥਾਣ ਵੇਖੋ ਕੱਲਾ ਕੱਲਾ ਲੱਗਾ, ਗੱਬਣ ਵੈੜ ਆ ਵੀਰ ਜੀ, ਤਿਆਰ ਹੀ ਆ।
ਅੱਛਾ ਜੀ।
ਪਤਾ ਨਹੀਂ ਹੁਣ ਜਾ ਕੇ ਇੱਕ ਦੋ ਦਿਨ ਜਾਂ ਲੈ ਜੇ ਜਾਂ ਸੂਪੇ ਜਾਂ ਕੋਈ ਹਫਤਾ ਨਾ ਸੂਏ, ਹਨਾ। ਜਿਹੜੀ ਤਿਆਰ ਚੀਜ਼ ਆ ਉਹਦਾ ਕੋਈ ਏਡਾ ਹੁੰਦਾ ਨਹੀਂ।
ਬਿਲਕੁਲ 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 ਬਿਲਕੁਲ।
ਕਈ ਵਾਰੀ ਬੰਦਾ ਕਹਿ ਦਿੰਦਾ ਦਸ ਦਿਨ ਨਹੀਂ ਸੂੰਦੀ, ਉਹ ਕਈ ਵਾਰੀ ਗੱਡੀ ਦੇ ਹਿੱਲ ਹੁੱਲ ਕੇ ਜਾਂਦੇ ਸੂੰਦੇ ਨਹੀਂ।
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਇਹਦੇ ਤੇ ਚਲੋ ਆਪਾਂ ਰੱਬ ਦੇ ਹੱਥੀਂ ਆ, ਪਰ ਇਹ ਆ ਵੀ ਦਿਨਾਂ ਵਾਲੀ ਗੱਲ ਹੀ ਆ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਵੇਖੋ ਵੀਰ ਜੀ, ਵੈੜ ਥੱਲੇ ਚੰਗੀ ਤੇ ਆ ਵੀ ਕਰਮ ਵਾਲੀ, ਦੁੱਧ ਦਾ ਤੇ ਚੰਗਾ ਚਵਾਈ ਜਾਊਗੀ। ਆ ਜਾ ਲੈ ਆਓ, ਥੱਲਿਓਂ ਬਣੂਗੀ ਹਨਾ ਅੰਕਲ ਫੁੱਲ।
ਥੱਲੇ ਥੱਲੇ ਰੁਕ ਰੁਕ ਦਾ ਥਾਂ ਬਣ ਜਾਣਾ ਤੇ।
ਸਹੀ ਗੱਲ ਹੈ
ਇਹ ਸਵਾਲਾਂ ਦੇ ਮਾਰ
ਕਮਲ ਵੀਰ, ਦੁੱਧ ਤੇ ਚੰਗਾ ਚਵਾਈ ਜਾਊ ਹਨਾ ਜੀ।
ਚੰਗਾ ਵੀਰ ਜੀ, ਵੀਹ ਕਿਲੋ ਦੁੱਧ ਚਵਾ ਲੂਗੀ, ਨਹੀਂ ਸਤਾਰਾਂ ਅਠਾਰਾਂ ਕਿਲੋ ਤੇ ਕਿਤੇ ਗਿਆ ਨਹੀਂ ਨਾ।
ਕਮਲ ਵੀਰੇ ਦਾ ਰੇਟ ਦੇਣ ਵਾਲਾ?
ਰੇਟ ਵੀਰ ਜੀ ਦੇਣ ਵਾਲਾ ਛੋਟਾ ਜਿਹਾ ਇਹਦਾ,
ਹਾਂਜੀ,
ਥਾਣ ਵੇਖੋ ਕਿਤਨਾ ਲੱਗਾ।
ਬਹੁਤਾ ਨਹੀਂ ਕਰਨਾ।
ਸਹੀ ਗੱਲ ਹੈ।
ਕੋਈ ਪਾਸ ਕਰਕੇ ਲੈ ਨਾ ਲੈ ਜੇ, ਡੰਗਰ ਆਪਣੇ ਥਣਾਂ ਤੋਂ ਨਹੀਂ ਫੇਲ ਹੋਣਗੇ, ਇਹ ਤੁਹਾਨੂੰ ਸੌ ਪਰਸੈਂਟ ਕਹਿ ਦੇਣਾ।
ਹਾਂਜੀ, ਗਾਰੰਟੀ ਹੋਊਗੀ। ਠੀਕ ਹੈ ਜੀ,
ਬਾਕੀ ਇਹ ਆ ਵੀ ਪਿੱਛੇ ਪਿੱਛੇ ਵਾਲੀ ਫੁੱਲ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਵੀਰ ਜੀ ਇਹ ਵੈੜ ਜਿਹੜੀ ਦੇਣੀ ਆ ਨਾ ਲਾਲ ਡੱਬੀ, ਇਹ ਵੈੜ ਜੇ ਸਵਾ ਕੇ ਵੇਚੀਏ ਫੇਰ ਤੇ ਆਪਾਂ ਵੇਚੀਦੀ ਆ ਘੱਟੋ ਘੱਟ ਵੀ ਤੇ ਬਸੀ ਸੱਠ ਹਜ਼ਾਰ ਦੀ ਵੇਚ ਦਈਦੀ ਆ।
ਹਾਂਜੀ ਹਾਂਜੀ ਵੀਰੇ,
ਹੁਣ ਵਸੀ ਛੋਟਾ ਜਿਹਾ ਮੁੱਲ ਨਾ ਦੇ ਦੇਣੀ ਆ, ਪਚਵੰਜਾ ਹਜ਼ਾਰ ਨਾ ਦੇ ਦਈਏ
ਦੇ ਦਈਏ, ਜਾਂਦੀ ਹੈ ਵੀਰ ਜੀ, ਚੰਗੀ ਵੈੜ ਵੇਖਦੀ ਹੈ।
ਯਾਰ। ਹਾਂ ਨਾ ਜਿਹੜੀ ਦੇਣੀ ਆ ਜਾਂ ਤਰਵੰਜਾ ਹਜ਼ਾਰ ਦੀ ਵਛੀ ਫੜ ਲਈ ਜਾਣੀ ਆਪਣੀ।
ਅੱਛਾ, ਹਾਂ ਨਾ ਹੀ ਤਰਵੰਜਾ ਹਜ਼ਾਰ ਦੀ ਵੈੜ, ਚੰਗੇ ਟੌਪ ਦੀ ਆ ਵੈੜ।
ਹਾਂ ਛੋਟ ਛੋਟ ਕਰ ਕਰ ਲਾਂਗੇ।
ਵੇਖੋ ਫੋਟੋਆਂ ਖਿਚਾਉਂਦੀ ਕਿ ਨਹੀਂ ਆਪੇ ਹੀ ਕਰਮ ਵਾਲੀ।
ਚੰਗੀ ਵਛੀ, ਹਾਂ ਚੰਗੀ ਵਛੀ।
ਠੀਕ ਆ ਜੀ, ਬਿਲਕੁਲ ਸਹੀ ਗੱਲ ਆ ਵੀਰੇ।
ਅੱਜ ਤੋਂ ਵਿਕਣਾ ਆਇਆ ਤਾਂ ਫੋਟੋਆਂ ਖਿਚਾਉਂਦੀਆਂ ਆਪੇ, ਹਨਾ। ਇਹ ਆਹ ਵੇਖੋ ਦੁੱਧ ਦਾ ਡਰਮ ਹੀ ਆ।
ਹਾਂ ਵੀਰ ਨਗੀਨਾ ਇਹ ਵੀ ਦੁੱਧ ਦਾ ਡਰਮ ਹੀ ਲੈ ਕੈਨ ਹੀ ਨਾਲ ਹੀ ਲੈਣ ਤਾ ਵੀਰ, can
ਆ ਹੈ ਕਹਿਣ
ਕਹਿਣ
can ਨਾਲ ਹੀ ਲੈਣ ਤਾ ਜੇ।
ਸਹੀ ਕਹਿਣਾ ਆਹ ਮੈਂ ਲਾਇਆ ਲੋਇਆ ਨਹੀਂ ਹਜੇ, ਫਾਰਮ ਚੋਂ ਲਈ ਆ ਵੀ ਵੈੜ।
ਸਹੀ ਸਹੀ ਗੱਲ ਆ ਵੀਰੇ, ਫਾਰਮ ਸਹੀ ਗੱਲ ਆ
ਕਹਿਣ ਕੋ ਵੀਹ ਪੰਜੀ ਕਿਲੋ ਮਾਲ ਆਊਗਾ।
ਹਾਂ ਬੂਥੀ ਵੇਖੋ ਯਾਰ, ਹਾਂ ਯਾਰ ਨਹੀਂ ਕੰਨ ਵਿੱਚ ਬੂਥਾ ਐਚ ਐਫ ਦਾ ਏਡਾ ਛੋਟਾ ਛੋਟਾ ਬੂਥਾ ਹੁੰਦਾ ਨਹੀਂ, ਜਰਸੀ ਜੀ ਕ੍ਰੋਸ ਆ ਅਸਲ 'ਚ, ਹਨਾ।
ਵੀਰੇ। ਵੀਰੇ ਵੀਰ ਜਰਸੀ ਨੂੰ ਫੇਲ ਡਈ ਕਰਨ। ਸਹੀ ਗੱਲ ਆ, ਜਰਸੀ ਚ ਕਰਾਉਸ ਆ, ਬੱਚਾ ਵੀ ਚੰਗਾ ਟੌਪ ਦਾ ਦਊਗੀ।
ਹਾਂ ਬਿਲਕੁਲ, ਬਹੁਤ ਮੈਂ ਕਹਿੰਦਾ ਵੀ ਕੀ ਆ ਨਾ ਥਾਣ ਵੀ ਇੰਨਾ ਚੰਗਾ ਤੇ ਕਿਤੇ ਪਾਸ ਕਰਨ ਦਾ ਇੰਨਾ ਵਧੀਆ ਮਜ਼ਾ ਆਇਆ।
ਸਹੀ ਗੱਲ ਆ ਵੀਰੇ।
ਰੂਮ ਵਰਗੀ ਧਾਰ ਤੋਂ ਡਰਦੀ ਆ ਥੋੜਾ।
ਠੀਕ ਆ ਵੀਰੇ, ਕੈਮਰੇ ਤੋਂ ਕਰਦੀ ਥੋੜਾ, ਬਾਕੀ ਕੋਈ ਚੱਕਰ ਨਹੀਂ।
ਆਹ ਕੱਢ ਆ ਆ ਮੂੰਹ ਮਾਂ ਦੀ ਫੋਟੋ ਫਾਟੋ ਲਿਓ, ਵੇਖਿਓ ਕਿੱਦਾਂ ਚੰਗਾ ਮੂੰਹ ਆ।
ਇਹਦੇ ਬੁੱਗੇ ਦੀ ਫੋਟੋ ਲੈਣੇ
ਹਾਂ ਅੱਗੇ ਦੀ ਲੈ ਲਈ ਫੋਟੋ ਹੈ। ਹਾਂ ਵੇਖੋ ਸਾਰੇ ਜਦੋਂ ਬਾਨੀ ਵੇਖੋ ਕਿੰਨਾ ਬਾਨੀ
ਇਹ ਬਾਈ, ਬਹਿਣਾ ਔਖਾ ਹੋਊਗਾ, ਜਿੰਨੀ ਉੱਤੋਂ ਉਨੀ ਥੱਲਿਓਂ। ਦੇਖੋ ਵੀਰ ਜੀ ਵੈੜ, ਆਇਓ ਲੈ ਆਓ,
ਥਾਣ ਵੀ ਰੁਕ ਰੁਕ ਦਾ ਲੱਗਾ। ਇੱਧਰ ਜਾਓ, ਮੂੰਹ ਨਹੀਂ ਚਲਾ ਹੋਇਆ।
ਇੱਥੇ ਰੱਖਿਓ, ਇੱਥੇ ਹੀ ਲੈ ਆਓ। ਆਜੋ ਆਜੋ, ਐਨ ਮੁੜੋ।
ਇਤਨਾ ਫੋਟੋ ਕਾਪੀ
ਰੁਕ ਜਾਓ, ਇੱਥੇ ਖੜੋ। ਠੀਕ ਆ ਜੀ, ਆ ਜਾਓ, ਲੈ ਆਓ।
ਨਿੱਕਾ ਜਿਹਾ ਮੂੰਹ ਆ, ਨਿੱਕਾ ਜਿਹਾ ਇੰਨਾ।
ਸਹੀ ਗੱਲ ਆ, ਐ ਛੋਟਾ ਜਿਹਾ, ਚੰਗੀ ਬਰੀਡ ਵਾਲੀ ਆ। ਵੇਖੋ ਵੀਰ ਜੀ ਵੈੜ।
ਖਾਣ ਗੰਨਾ ਨਾ
ਯਾਰ ਥੱਲਿਓਂ ਵੇਖੋ ਕਿਦਾਂ ਬੰਦੀ ਗਾਂ, ਮੈਨੂੰ ਨਹੀਂ ਪਤਾ।
ਸਹੀ ਗੱਲ ਆ ਵੀਰੇ,
ਥੱਲੇ ਪੰਜੀ ਕਿਲੋ ਦੁੱਧ ਦੀ ਫੁੱਲ ਗਰੰਟੀ ਹੋ ਜੂਗੀ ਹੈ, ਗਾਂ ਨੂੰ ਵੀ ਉਨੀ ਤੇ ਪਿਛਾਂ ਨੂੰ ਵੀ ਉਨੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਵੀਰੇ,
ਫੇਰ ਨਾ ਛੋਟੀ ਤੇ ਨਾ ਬਹੁਤੀ ਵੱਡੀ।
ਬਿਲਕੁਲ।
ਹਾਂ, ਪੈਂਟ ਦਾ ਰਿਕਾਰਡ ਰੱਖਣ ਨੂੰ ਵਜਨ ਵਾਲੀ।
ਰਾਜੀ ਵੀ ਚੰਗੀ, ਵਜਨ ਵਾਲੀ, ਰਾਜੀ ਵੀ ਚੰਗੀ।
ਹਾਂ, ਨਸਲ ਵੀ ਜਿਹੜੀ ਉਹ ਜਿਹੜੀ ਆ ਮਾੜਾ ਜਿਹਾ ਲੱਕ ਚੁੱਕਦੀ ਉਹ ਵਾਲੀ ਨਸਲ, ਇਹ ਘਰ ਵੀ ਸਾਡੇ ਗਾਂ
ਪੂਰੀ ਦਾ।
ਇਹ ਵੀਰ ਜੀ ਨਸਲ ਦੱਸਾਂ ਕਿਹੜੀ ਜੇ?
ਹੁੰਦੀ। ਹਾਂ ਹਾਂ,
ਕੋਪੜੀ।
ਅਸੀਂ ਚਾਰ ਸੂਏ ਚ ਰਹੇ, ਇੱਕ ਵੈੜ ਸਾਡੇ ਕੋਲ ਘਰ ਵੱਛੀ
ਹਾਂ,
ਸਾਡੇ ਕੋਲ ਵੀ ਹੁੰਦੀ, ਬੜਾ ਦੁੱਧ ਦਿੱਤਾ ਉਹ
ਹੁੰਦੀ ਹੈ ਸਰ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਵੀਰੇ।
ਗਾਂ ਨੇ।
ਦੁੱਧ ਦਿੰਦੀਆਂ ਬੜਾ ਗਾਵਾਂ, ਇਹ ਨਸਲ ਹੀ।
ਹਾਂ,
ਨਸ਼ੇ ਹੀ ਏਦਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ,
ਉਹਨੇ ਤਿੰਨ ਚਾਰ ਵੱਛੀਆਂ ਦਿੱਤੀਆਂ, ਤਿੰਨ ਤੇ ਤਿੰਨ ਵੱਛੀਆਂ ਉਹਦੀਆਂ ਅਸੀਂ ਬਣਾ ਕੇ ਤੇ ਫੇਰ ਵੇਚੇ ਆ। ਏਦਾਂ ਦੀ ਵੈੜ ਸੀ, ਪਰ ਬੜੀ ਦੁੱਧ ਨੂੰ ਚੰਗੀ ਨਿਕਲੀ।
ਠੀਕ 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 ਆ ਜੀ, ਠੀਕ ਆ ਜੀ। ਹੁਣ ਫਿਰ ਕਮਲ ਵੀਰ ਕਿੰਨੇ ਦੀ ਦੇਣੀ ਆ?
ਇਹ ਵੀਰ ਜੀ ਵੈੜ ਮੁੱਲ ਤੇ ਤਾਂ ਭਾਵੇਂ ਜਿੱਦੀ ਵਜਨ ਵਾਲੀ ਆ ਨਾ, ਇਹ ਭਾਰੀ ਆ ਤੇ ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲੀ, ਦੁੱਧ ਵਾਲੀ।
ਮੁੱਲ ਤੇ ਤਾਂ ਭਾਵੇਂ ਪਚਾਸੀ ਕਰੀ ਜਾਈਏ ਵਿਕੂਗੀ ਹਨਾ, ਲੈਣ ਵਾਲੇ ਲੈ ਲੈਣੀ ਆ।
ਹਾਂਜੀ, ਵਿਕੂਗੀ ਜੀ, ਬਿਲਕੁਲ ਵੀਰੇ। ਲੈ, ਪਰਖ ਵਾਲੇ ਬੰਦੇ ਨੇ ਵੀਰ ਚੁੱਕਣੀ ਆ, ਜਿਹੜਾ ਬੰਦਾ ਹਨਾ ਸ਼ੌਂਕੀ ਵੀਰ।
ਹਾਂ ਬਿਲਕੁਲ, ਪਝੱਤਰ ਦੀ ਦੇ ਦਈਏ।
ਪਝੱਤਰ ਦੀ ਕਰ ਦਈਏ ਮਾਨਤਾਨ।
ਹਾਂ, ਪੂਰੇ ਸੱਤਰ ਦੀ ਆ ਵੈੜ, ਫੜ ਲੈ ਜਿਹੜਾ ਮਰਜ਼ੀ, ਪੂਰੇ ਸੱਤਰ ਦੀ।
ਅੱਛਾ, ਪੂਰੇ ਸੱਤਰ ਦੀ।
ਹਾਂਜੀ
ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਵੈੜ, ਪਰ ਥੱਲੇ ਵੀ ਚੰਗੀਆਂ ਪੰਡਾਂ ਪਾਓਗੇ।
ਇਹ ਮੇਲਾ ਲੁੱਟਣ ਵਾਲੀ ਗੱਲ ਆ। ਇਹ ਵੱਛੀ ਥੱਬਾ ਹੀ ਲਾਊਗੀ ਪੂਰੀ।
ਤੇ ਅੱਜ ਅੱਜ ਆ ਜਾਓ ਭਗਵਾਨਪੁਰ, ਨਾਲੇ ਹਲਟੀ ਤੇ ਛਕੋ ਲੰਗਰ।
ਹੂੰ
ਹਾਂ ਬਿਲਕੁਲ ਬਿਲਕੁਲ, ਨਾਲੇ ਚੋਲੇ ਦੇ ਪਹਿਲੇ ਲੰਗਰ ਛਕਾਵਾਂਗੇ ਤੁਹਾਨੂੰ।
ਠੀਕ ਆ ਜੀ।
ਹਾਂ, ਆਹ ਵੇਖੋ ਬੱਚਾ ਇੱਕ ਇਹਦਾ।
ਇਹ ਤੇ ਡਾਇਮੰਡ ਪੀਸ ਆ।
ਹੁਣ ਆਪਾਂ ਸਲਾਹ ਬਦਲਦੀ ਆ, ਮੁੱਲ ਨਹੀਂ ਇਹਦਾ ਵੱਛੀ ਦਾ ਕਰਨਾ। ਵੱਛੀ ਭਾਵੇਂ ਤਿਆਰ ਕਰਕੇ ਵੇਚੀਏ, ਚੌਗੀ ਵੱਛੀ ਆ, ਜਰਸੀ ਫਾਰਮ ਚੋਂ ਲਈ ਆ ਵੈੜ, ਪਰ ਵੱਛੀ ਬੱਚਾ ਵੇਖੋ ਕਿਦਾਂ ਨਮੂਨਾ ਹੀ ਆ ਹਨਾ।
ਠੀਕ ਆ, ਠੀਕ ਆ, ਸਹੀ ਗੱਲ ਆ ਵੀਰੇ। ਵਸ਼ੀ ਵਸ਼ੀ ਆ, ਵਸ਼ੀ ਵਸ਼ੀ ਆ ਜੀ।
ਹਾਂ, ਬਾਕੀ ਦੇ ਦਵਾਂਗੇ ਜੇ ਕੋਈ ਮੰਗੂ ਦੇ, ਪਰ ਦੇਣੀ ਆਪਣੇ ਮੁੱਲ ਨਾਲ, ਹਾਂ ਆਪਣੇ ਹਿਸਾਬ ਨਾਲ।
ਠੀਕ ਹੈ, ਪਰ ਦੇਣੀ ਆਪਾਂ ਮਤਲਬ ਕਿ। ਠੀਕ ਆ ਜੀ, ਖੋਲ ਕੇ ਤੋਰ ਦਿਓ ਬੱਚਾ।
ਪਰ ਬੱਚਾ ਵੇਖਿਓ ਕੀ ਆਂਦਾ, ਬੂਥੀ ਬਾਥੀ ਵੇਖੋ।
ਸਹੀ ਗੱਲ ਆ ਵੀਰੇ। ਇਹ ਜਗਰਾਵਾਂ ਤੋਂ ਘੋੜੀ ਲਿਆਂਦੀ ਆ।
ਹਾਂ,
ਮਾਲਵੇ ਦੀ ਬੱਚੀ ਆ ਤੇ
ਸਹੀ ਗੱਲ ਆ ਜੀ, ਦੇਸੀ ਵੈੜ ਥੋੜੀ ਕੋਈ ਪਰਾਲੀ ਖਾਣ ਵਾਲੀ ਬੂਥਾ ਮਾਰੇ ਹੁਣ।
ਦੇਸੀ ਥੋੜੀ ਆ।
ਆਜੋ ਲੈ ਆਓ। ਚੰਗੀ ਬਰੀਡ ਆ ਇਹਦੇ, ਆਪ ਨਹੀਂ ਅਸੀਂ ਦੱਸਣਾ, ਇਹ ਵੀਰ ਜਿਹਨੂੰ ਪਤਾ ਲੱਗ ਹੀ ਜਾਣਾ ਕੀ ਚੀਜ਼ ਆ।
ਆਪੇ ਵੱਛੀ ਦੱਸਦੀ ਆ ਤੇ
ਵਸ਼ੀ ਦੱਸਦੀ ਕੀ ਚੀਜ਼ ਆ। ਵੇਖੋ ਵੀਰੇ, ਚੰਗੀ ਟੋਪ ਦੀ ਵੈੜ ਆ।
ਬੜਾ ਬੱਚਾ ਚੰਗਾ ਲੈ, ਚਾਰ ਦੰਦ ਵੈੜਾ ਬਹੁਤ ਚੰਗਾ।
ਸਹੀ ਗੱਲ ਆ। ਕਮਲ ਵੀਰੇ ਕਿੰਨਾ ਚਿਰ ਕੱਚੀ ਆ?
ਇਹ ਵੀਰ ਜੀ ਜੇ ਸੱਚ ਕਹਾਂ ਨਾ ਫਿਰ ਤੇ ਮਹੀਨੇ ਉੱਪਰ ਹੀ ਇਹਨੇ ਲੈ ਜਾਣਾ ਟਾਈਮ, ਡੇਢ ਮਹੀਨੇ ਲਗਭਗ ਲੈ ਜਾਣਾ।
ਹਾਂਜੀ, ਠੀਕ ਆ, ਡੇਢ ਦੋ ਦੋ ਵੀ ਹਨਾ ਗਾੜੀ ਆਪਣੀ ਬੰਦਾ ਇੱਥੇ ਆਏ ਚੈੱਕ ਕਰਾ ਕੇ ਖੜੇ।
ਹਾਂ ਬਿਲਕੁਲ ਬਿਲਕੁਲ ਯਾਰ, ਸੱਤਵੇਂ ਮਹੀਨੇ ਜਾਣ ਡਈ ਆ, ਤੁਸੀਂ ਲਾ ਲਓ ਹਿਸਾਬ ਆਪੇ, ਦੋ ਦੇ ਲਗਭਗ
ਦੋ ਵੀ ਖੜ ਸਕਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਲੈ ਹੀ ਜਾਣਾ।
ਕਮਲ ਵੀਰੇ ਦਾ ਰੇਟ?
ਰੇਟ ਕਰ ਲਈਏ ਕਿ ਰਹਿਣ ਦੀ?
ਰੇਟ ਮੈਂ ਨਾ ਚਲੋ ਫੋਨ ਤੇ ਕਰ ਲਿਓ, ਫੋਨ ਤੇ ਕਰ ਲਿਓ।
ਫੋਨ ਤੇ ਕਰ ਲਾਂਗੇ, ਫੋਨ ਤੇ ਵਸ਼ੀ ਕਰਾਂਗੇ ਤਿਆਰ ਜਦੋਂ ਜਾਂ ਵਿਸਾਖੀ ਲੱਗੀ ਉਦੋਂ ਵੇਚ ਲਾਂਗੇ ਫਿਰ। ਤੇ ਜੇ ਕਿਸੇ ਦਾ ਚਾਹਵਾਨ ਕੋਈ ਹੋਊ ਬੱਚਾ ਤਿਆਰ ਕਰਨਾ, ਉਹ
ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਮੰਗੂ।
ਵੱਛੀ ਜਾਂ ਲੱਖੋਂ ਬਾਹਰ ਵਿਕ ਜੂ, ਇੰਨੀ ਮੈਂ ਤੁਹਾਨੂੰ ਸੌ ਪਰਸੈਂਟ ਗਰੰਟੀ ਦਿੰਦਾ।
ਵਿਕੂ ਵੀਰੇ, ਵਿਕੂ।
ਵੱਛੀ ਜਿਹੜੀ ਥੱਲਿਓਂ ਬਾਨੀ ਆ ਨਾ ਇਹ, ਤੇ ਜਿਹੜੀਆਂ ਫੋਟਵਾਂ ਫੋਟ ਆ ਫੋਟਵਾਂ 'ਚ ਵੱਛੀਆਂ ਹੁੰਦੀਆਂ ਉਦਾਂ ਬਾਨੀ ਆ।
ਬਿਲਕੁਲ ਵੀਰੇ। ਹੁਣ ਇਹ ਸੱਤਵੇਂ ਮਹੀਨੇ ਚ ਐ ਲੱਗਣ ਡਈ ਜਿੱਦਾਂ ਦਸ ਪੰਦਰਾਂ ਦਿਨ ਹੀ ਖੜਦੇ ਆ। ਬਿਲਕੁਲ ਵੀਰੇ, ਬਿਲਕੁਲ।
ਤੇ ਬੂਥੀ ਵੇਖ ਹੈਂ, ਜੱਗ ਤੋਂ ਵੱਖਰੀ ਏ, ਬਹੁਤ ਬੱਚਾ ਚੰਗਾ ਆ, ਹੋਊਗੀ ਭਾ ਪਰਤੇ ਦੀ ਕੋਈ ਨਾ ਗਾਵਾਂ ਦੇ ਏਰਗੇੜੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਵੀਰੇ। ਚਲੋ ਕੋਈ ਨਹੀਂ, ਫੋਨ ਕਰ ਲਈ ਕੋਈ ਭੈਣ ਭਰਾ ਹਨਾ ਜੀ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ ਹਾਂ
ਆਹ ਵੀਰ ਕੋਲ ਪਸ਼ੂ ਆ।
ਹਾਂ
ਬਾਕੀ ਵੀਰ ਜੀ ਆਨਲਾਈਨ ਵੀਰ ਉਹਨਾਂ ਦੀ ਗਾਰੰਟੀ ਹੋਊਗੀ, ਇੱਥੇ ਆਓ ਆਪਣੀ ਤਸੱਲੀ ਕਰਕੇ ਖੜੋ ਜੀ।
ਹਾਂ, ਫੇਰ ਤਸੱਲੀ ਲੈ ਜਾਓ ਕਰ।
ਹਾਂਜੀ ਹਾਂਜੀ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।